ਅਵਨੂਰ।
ਹਾਂਜੀ।
ਪੁੱਤ ਉਰੇ ਆ। ਹੋਰ ਪੁੱਤ, ਪੇਪਰ ਕਿਵੇਂ ਚੱਲਦੇ ਆ?
ਵਧੀਆ ਚੱਲਦੇ।
ਛੋਟੀ ਤਾਂ ਉੱਪਰ ਖੇਡਦੀ ਆ ਨਾ?
ਹਾਂਜੀ।
ਤੂੰ ਨੀ ਗਈ ਖੇਡਣ?
ਜਾਵਾਂ?
ਚੱਲ ਤੂੰ ਬਾਅਦ ਚ ਜਾਈਂ, ਪਹਿਲਾਂ ਮੈਨੂੰ ਅੰਦਰੋਂ ਆਲੂ, ਪਿਆਜ਼ ਤੇ ਲਸਣ ਪਏ ਆ, ਚੱਕ ਕੇ ਫੜਾ ਰਸੋਈ ਚ। ਹੁਣ ਤੂੰ ਖੇਡਣਾ ਵਾ? ਖੇਡਣ ਜਾਣਾ? ਚੱਲ ਪਹਿਲਾਂ ਮੇਰੇ ਨਾਲ ਲਸਣ ਛਿਲਾ, ਤੈਨੂੰ ਪਤਾ ਲੱਗੇ ਲਸਣ ਛਿੱਲਣ ਦਾ। ਇਹਨੂੰ ਨਾ ਸਾਰੇ ਕੰਮ ਘਰ ਦੇ ਸਿੱਖਣੇ ਚਾਹੀਦੇ ਪੜ੍ਹਾਈ ਦੇ ਨਾਲ ਨਾਲ।
ਹਾਂਜੀ।
ਆਉਣੇ ਚਾਹੀਦੇ ਆ।
ਹਾਂਜੀ, ਸਾਡੀ ਟਿਊਸ਼ਨ ਵਾਲੀ ਮੈਡਮ ਕਹਿੰਦੀ ਕਿ ਤੁਹਾਡੇ ਪੇਪਰ ਸ਼ੁਰੂ ਹੋ ਜਾਣੇ ਆ, ਮੈਂ ਤੁਹਾਨੂੰ ਡੇਟ ਸ਼ੀਟ ਦਿਖਾਤੀ ਆ।
ਅੱਛਾ।
ਕਿ ਕੱਲ੍ਹ ਪਰਸੋਂ ਕੁ ਤੁਹਾਡੇ ਪੇਪਰ ਸ਼ੁਰੂ ਹੋ ਜਾਣੇ।
ਪਰਸੋਂ ਸ਼ੁਰੂ ਤੁਹਾਡੇ ਪੇਪਰ। ਅੱਛਾ। ਤੇ ਫੇਰ ਹੁਣ ਉਹ ਜ਼ਿਆਦਾ ਟਾਈਮ ਪੜ੍ਹਾਇਆ ਕਰੇਗੀ ਟਿਊਸ਼ਨ ਨਾ?
ਹਾਂਜੀ।
ਕਹਿੰਦੇ ਸੀਗੇ ਵੀ ਜ਼ਿਆਦਾ ਟਾਈਮ ਲਾਇਆ ਕਰਾਂਗੇ, ਚੱਲ ਕੋਈ ਗੱਲ ਨਹੀਂ। ਪੜ੍ਹਨਾ ਸੋਹਣਾ ਸੋਹਣਾ।
ਠੀਕ ਆ।
ਉਹ ਛੋਟੀ ਉੱਪਰ ਖੇਡਣ ਲੱਗੀ ਉਹ ਆ। ਉਹ ਕਿਵੇਂ ਪੜ੍ਹਨ ਚ, ਪੜ੍ਹ ਲੈਂਦੀ ਹੁੰਦੀ ਟਿਊਸ਼ਨ ਤੇ ਜਾ ਕੇ?
ਹਾਂਜੀ। ਮੰਮੀ, ਮੈਂ ਪਿਆਜ਼ ਕੱਟਣ ਲਈ ਕਾਰਦ ਤੇ ਕੌਲੀ ਲਿਆਵਾਂ?
ਨਹੀਂ, ਕੋਈ ਗੱਲ ਨਹੀਂ, ਮੈਂ ਚੱਕ ਲੈਣੀ, ਤੂੰ ਜਾ ਹੁਣ ਉੱਪਰ ਖੇਡ ਜਾ।
ਨਹੀਂ, ਮੈਂ ਕਰਾ ਦਿੰਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਜਾ ਉੱਪਰ ਖੇਡ ਆ। ਜਾ ਤੂੰ ਵੀ ਖੇਡ ਲੈ ਥੋੜ੍ਹੀ ਦੇਰ, ਜਾ। ਜਾ ਉੱਪਰ ਚੱਲ ਜਾ। ਆ ਗਏ?
ਹੋਰ ਮੌਸਮ ਹੋਣੇ ਤੋਂ ਪਿਆ ਚੇਂਜ ਹੁਣ।
ਹਾਂ, ਗਰਮੀ ਹੋਣ ਲੱਗ ਪਈ ਹੁਣ ਤਾਂ।
ਬਾਹਰ ਗਰਮੀ ਲੱਗਦੀ, ਅੰਦਰ ਆ ਕੇ ਠੰਡ ਲੱਗਦੀ।
ਹਾਂ, ਕੋਈ ਬੈਠ ਨਹੀਂ ਹੁੰਦਾ ਹੈਗਾ।
ਹੋਰ ਕਿਆ।
ਚਲੋ।
ਨਿਆਣੇ ਦੀ?
ਨਿਆਣੇ ਉਹ ਕੋਠੇ ਤੇ ਖੇਡਦੇ ਆ। ਛੋਟੀ ਤੇ ਪਹਿਲੇ ਖੇਡਦੇ ਸੀ, ਅਵਨੂਰ ਹੁਣੇ ਗਈ ਆ। ਆਉਂਦੇ ਆ।
ਨਿਆਣੇ ਖੇਡਦੇ ਤੇ ਲੱਗੇ ਤਾਂ ਹੀ ਰੌਲਾ ਪਾਉਂਦੇ ਆ। ਚੱਲ ਆਹ ਵੀ ਚੰਗਾ, ਗੁਆਂਢੀ ਆਪਣੇ ਵਧੀਆ, ਆਪਾਂ ਕਰਮਾਂ ਵਾਲੇ ਆ, ਜਿੱਦਾਂ ਇੰਨਾ ਕੁ ਕਰਦਾ ਗੁਆਂਢੀ ਦੇ ਨਿਆਣੇ ਆ।
ਆਹੋ, ਗੁਆਂਢੀ ਨਿਆਣੇ ਕਦੇ ਉਹਨਾਂ ਦੇ ਘਰ ਚਲ ਜਾਂਦੇ ਆ, ਉਹ ਇੱਥੇ ਆ ਜਾਂਦੇ ਆ। ਚੱਲ ਗਲੀਆਂ 'ਚ ਨਹੀਂ ਨਿਆਣੇ ਤੁਰੇ ਫਿਰਦੇ।
ਐਵੇਂ ਗਲੀਆਂ ਤੁਰੇ ਫਿਰਦੇ ਨਿਆਣੇ, ਬਹੁਤ ਵਧੀਆ।
ਓਕੇ।
ਚੱਲ ਗੁਆਂਢੀ ਵਿਚਾਰੇ ਚੰਗੇ ਆ, ਕਰਮਾਂ ਵਾਲੇ, ਨਹੀਂ ਤਾਂ ਅੱਜ ਕੱਲ੍ਹ ਕਿੱਥੇ ਇੰਨਾ ਪਿਆਰ ਲੋਕਾਂ ਦਾ।
ਲੈ, ਆਪਾਂ ਕਿਹੜਾ ਕਿਸੇ ਨਾਲ ਵਿਗਾੜੀ ਆ।
ਆਹੋ, ਇਹ ਤਾਂ ਸਿਆਣੇ ਕਹਿੰਦੇ ਆ, ਆਪ ਚੰਗੇ ਤਾਂ ਜੱਗ ਚੰਗਾ।
ਜੱਗ ਚੰਗਾ, ਇਹ ਤਾਂ ਹੈ।
ਹੋਰ ਕਿਆ। ਮੈਂ ਅੱਗੇ ਦੇਖੀ ਜਾਂਦਾ, ਮੈਂ ਕਿਹਾ ਨਿਆਣੇ ਕੋਠੇ ਤੇ ਕਰਦਾ। ਮਾਰਦਾ ਬਾਹਰ।
ਉਹ ਤਾਂ ਅੱਜ ਤੇਰੀ ਭੈਣ ਨਹੀਂ ਆਈ।
ਅੱਜ ਸਾਡੇ ਪੇਪਰ ਸਟਾਰਟ ਹੋ ਗਏ ਆ ਨਾ, ਤਾਂ ਕਰਕੇ ਉਹਨੇ ਅੱਜ ਟਿਊਸ਼ਨ ਤੋਂ ਲੇਟ ਆਣਾ ਆ।
ਅੱਛਾ।
ਅੱਜ ਦਾ ਇੱਕ ਇੱਕ ਕੰਮ।
ਨਵਜੋਤ, ਉਰੇ ਆ। ਉਹ ਦੇ ਆਪਾਂ ਵੀ ਉਹਦੇ ਨਾਲ ਦੀ ਛਤਰੀ ਲਗਵਾਵਾਂਗੇ।
ਹਾਂ, ਪਹਿਲਾਂ ਆਪਾਂ ਪੜ੍ਹਾਂਗੇ, ਪੜ੍ਹ ਲਿਖ ਕੇ ਵੱਡੇ ਅਫਸਰ ਬਣਾਂਗੇ ਤੇ ਆਪਾਂ ਤਾਂ ਹੀ ਇਹ ਛਤਰੀ ਲਗਵਾਵਾਂਗੇ।
ਠੀਕ ਆ।
ਉਹ ਬੱਲੇ, ਆ ਗਿਆ ਪੁੱਤ ਮੇਰਾ?
ਹਾਂਜੀ।
ਕਿੱਦਾਂ ਮੈਡਮ, ਕਿੱਦਾਂ?
ਠੀਕ।
ਪੜ੍ਹਾਈ ਕਿੱਦਾਂ ਚੱਲਦੀ ਆ?
ਵਧੀਆ।
ਵਧੀਆ। ਪੇਪਰ ਕਦੋਂ ਸ਼ੁਰੂ ਆ?
ਪੇਪਰ ਸ਼ੁਰੂ ਹੀ ਆ ਹੁਣ ਪਰਸੋਂ ਤੋਂ।
ਪੇਪਰ ਪਰਸੋਂ ਤੋਂ ਸ਼ੁਰੂ?
ਹੋਰ ਕਿਆ।
ਗੱਲ ਸੁਣੋ, ਕੋਈ ਨਹੀਂ। ਟਿਊਸ਼ਨ ਤੋਂ ਕਿੰਨੇ ਵਜੇ ਛੁੱਟੀ ਹੋਈ ਹੈ?
ਲੇਟ ਹੀ ਹੋਇਆ ਕੰਮ।
ਵਾਹ ਵਾਹ, ਕੱਲ੍ਹ ਤੋਂ ਤੇਰੀ ਵੀ ਛੁੱਟੀ ਦੇ।
ਜੋਤੀ ਪਹਿਲਾਂ ਆ ਗਈ ਸੀ, ਉਹ ਬਾਅਦ ਚੋਂ ਆਈ।
ਚੱਕੋ ਆਪਣੀਆਂ ਕਿਤਾਬਾਂ ਵੇ, ਹੋ ਸ਼ੁਰੂ। ਇਹ ਤਾਂ ਪੰਗਾ ਹੀ ਪੈ ਗਿਆ।
ਆਹੋ, ਮੈਂ ਤਾਂ ਨਿਆਣੇ ਸਾਹਮਣੇ ਗੱਲ ਨਹੀਂ ਕੀਤੀ, ਆਪਾਂ ਤਾਂ ਜਾਣਾ ਪਰਸੋਂ, ਇਹਨਾਂ ਦੇ ਪੇਪਰ ਸ਼ੁਰੂ।
ਇਹਨਾਂ ਦੇ ਪਰਸੋਂ ਤੋਂ ਪੇਪਰ ਸ਼ੁਰੂ ਆ, ਦਿਨ ਵੀ ਆਪਣੇ 5-6 ਲੱਗ ਜਾਣੇ ਆ। ਉਹ ਇਹਨਾਂ ਦੇ ਸਾਹਮਣੇ ਨਾ ਕਹੇ ਵੀ ਕੁੜੀਆਂ ਦਿਲ ਥੋੜ੍ਹਾ ਕਰਨ ਲੱਗ ਪੈਂਦੀਆਂ ਵੀ ਸਾਨੂੰ ਛੱਡ ਕੇ ਚੱਲ ਜਾਣਾ ਪਤਾ ਨਹੀਂ।
ਆਪਾਂ ਭੈਣ ਜੀ ਨੂੰ ਫੋਨ ਕਰਾਂਗੇ।
ਉਹ ਮੈਂ ਤਾਂ ਕਹਿੰਦਾ ਉਹਨੂੰ ਕਰੋ।
ਆਹੋ, ਉਹ ਆ ਜਾਣਗੇ ਇੱਥੇ ਰਹਿ
ਚਾਰ ਕੁ ਦਿਨ ਲੰਘਾ ਦੇਣ, ਉਹਨਾਂ ਦੇ ਨਿਆਣੇ ਦਾ ਹੁਣ ਨਹੀਂ ਪੇਪਰ ਹੈਗੇ ਅਜੇ।
ਹਾਂ, ਉਹ ਤਾਂ ਵੱਡੇ ਹੀ ਆ ਚੱਲ।
ਆਹੋ।
ਤੇ ਉਹਨਾਂ ਨੂੰ ਫੋਨ ਕਰਦੇ ਆ, ਭੈਣ ਜੀ ਭਾਜੀ ਨਾਲ ਆ ਜਾਣਗੇ, ਦੋ ਜਣੇ ਰਹਿ ਲੈਣਗੇ।
ਚਾਰ ਕੁ ਦਿਨ ਕਟਾ ਜਾਣਾ।
ਆਹੋ।
ਕੰਮ ਕੁਮ ਤਾਂ ਚੱਲ ਕੁੜੀਆਂ ਨੇ ਕਰ ਈ ਲਿਆ ਕਰਨਾ।
ਕਰ ਹੀ ਲਿਆ ਕਰਨਾ।
ਆਹ, ਆਪਣਾ ਕੰਮ ਤਾਂ ਹੁਣ ਆਪ ਹੀ ਕਰਦੀਆਂ ਆ।
ਦੇਖਦੇ ਆ ਭੈਣ ਜੀ ਨੂੰ। ਹੈਲੋ।
ਹੈਲੋ।
ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ, ਹੋਰ ਕਿੱਦਾਂ ਸਿਹਤਾਂ?
ਹੋਰ ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਵਧੀਆ ਅਸੀਂ ਵੀ।
ਭੈਣ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂਜੀ, ਦੱਸੋ।
ਸਾਨੂੰ ਆ ਗਿਆ ਪ੍ਰੋਗਰਾਮ ਜਿਹਾ।
ਅੱਛਾ ਜੀ।
ਤੇ ਜਾਣਾ ਤੇ ਬੱਚਿਆਂ ਦੇ ਪੇਪਰ, ਅੱਜ ਹੀ ਡੇਟ ਸ਼ੀਟ ਆਈ ਆ।
ਅੱਛਾ, ਠੀਕ ਆ।
ਪਰਸੋਂ ਤੋਂ ਸ਼ੁਰੂ ਕਰ ਦਿੱਤੇ ਆ, ਅਸੀਂ ਜਾਣਾ ਵਾ।
ਅੱਛਾ।
ਤੇ ਮੈਂ ਕਹਿੰਦੀ ਸੀ ਤੁਸੀਂ ਇੱਥੇ ਰਹਿ ਲੈਂਦੇ ਚਾਰ ਕੁ ਦਿਨ, ਲੱਗ ਜਾਣ 4-5 ਦਿਨ।
ਅੱਛਾ, 4-5 ਦਿਨ ਲੱਗ ਜਾਣੇ ਆ।
ਹਾਂ, 4-5 ਦਿਨ ਲੱਗ ਜਾਣੇ।
ਕੋਈ ਨਹੀਂ, ਦੇਖ ਲੈਂਦੇ ਆ ਫਿਰ ਸਲਾਹ ਕਰਕੇ।
ਭਾਜੀ ਮੰਨ ਜਾਣਗੇ?
ਆ ਮੰਨ ਈ ਜਾਣਗੇ, ਕੋਲੇ ਹੀ ਆ, ਕਰ ਲਓ ਗੱਲ ਇਹਨਾਂ ਦੇ।
ਹੈਲੋ।
ਹੈਲੋ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਜੀ ਭਾਈ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ।
ਹੋਰ?
ਸੁਣਾਓ।
ਠੀਕ ਠਾਕ, ਵਧੀਆ।
ਲੱਗੀਆਂ ਛੁੱਟੀਆਂ ਦਾ ਆਨੰਦ ਮਾਣ ਹੈ?
ਹੋਰ, ਹੋਰ, ਛੁੱਟੀਆਂ ਹੈਗੀਆਂ, 15 ਕੁ ਹੈਗੀਆਂ ਮਿਲੀਆਂ।
ਠੀਕ ਆ, ਤੁਹਾਨੂੰ ਛੁੱਟੀਆਂ ਵਾ, ਸਾਡਾ ਥੋੜ੍ਹਾ ਜਿਹਾ ਕੰਮ ਪੈ ਜਾਣਾ ਹੁਣ ਤੁਹਾਡੇ ਤੋਂ।
ਦੱਸੋ।
ਉਹ ਯਾਰ, ਬੱਚਿਆਂ ਦੇ ਪੇਪਰ ਆ ਗੁੱਡੀਆਂ ਦੇ।
ਅੱਛਾ ਜੀ।
ਤੇ ਅਸੀਂ ਇੱਧਰ ਜਾਣਾ ਵਿਆਹ ਬੀਕਾਨੇਰ ਵਾਲਾ, ਹਲੇ 4-5 ਦਿਨ ਲੱਗ ਜਾਣੇ ਆ। ਹੁਣ ਬੱਚਿਆਂ ਦੀ ਪੜ੍ਹਾਈ ਦਾ ਵੀ ਆ, ਪੇਪਰਾਂ ਦਾ ਔਖਾ ਆ। ਠੀਕ ਆ। ਚਾਰ ਕੁ ਦਿਨ ਤੁਸੀਂ ਕਢਾ ਜਾਓ, ਨਾਲ ਆ ਜਾਓ, ਕੁੜੀ ਨੂੰ ਲੈ ਆਓ ਨਾਲ ਦੋਵੇਂ ਜਾਣੇ।
ਨਾ, ਕੋਈ ਗੱਲ ਨਹੀਂ, ਤੁਸੀਂ ਜਾਇਓ, ਕਰਿਓ, ਇੰਜੋਏ ਕਰੋ ਵਿਆਹ, ਜਾਓ, ਖਾਓ ਪੀਓ।
ਕੱਲ੍ਹ ਆ ਜਾਓਗੇ?
ਹਾਂ, ਕੋਈ ਨਹੀਂ, ਕੱਲ੍ਹ ਆ ਜਾਂਦੇ ਆ।
ਆਹੋ, ਅਸੀਂ ਪਰਸੋਂ
ਫ੍ਰੀ ਆ ਅਸੀਂ ਤਾਂ, ਕੋਈ ਗੱਲ ਨਹੀਂ, ਫ੍ਰੀ ਆ ਜਾਂਦੇ ਆ।
ਪਰਸੋਂ ਸਵੇਰੇ ਅਸੀਂ ਸਾਜਰੇ ਜਾਣਾ ਹੈ।
ਅੱਛਾ ਜੀ।
ਚਲ ਠੀਕ ਆ।
ਕੋਈ ਗੱਲ ਨਹੀਂ, ਜਾਇਓ, ਕੋਈ ਗੱਲ ਨਹੀਂ।
ਬਣ ਗਈ ਗੱਲ। ਨਾ ਹੋਰ ਨਾ ਚਾਰ ਦਿਨ ਰਹਿ ਜਾਊਗੇ। ਹੋਰ ਕਿਆ। ਚਲ ਠੀਕ ਆ।
ਆਹੋ, ਮੈਂ ਕਿਹਾ ਨਿਆਣੇ ਵੀ ਆਉਣ ਵਾਲੇ ਹੀ ਆ ਸਕੂਲੋਂ, ਟਾਈਮ ਹੋ ਗਿਆ ਆ ਉਹਨਾਂ ਦਾ ਵੀ।
ਆਹੋ, ਚੱਲ ਵਧੀਆ, ਰੋਟੀ ਪਾਣੀ ਬਣ ਗਿਆ ਬੱਚਿਆਂ ਦਾ?
ਹੋਰ ਹੋਰ, ਰੋਟੀ ਪਾਣੀ ਤਾਂ ਬਣਿਆ ਪਿਆ ਆ।
ਚੱਲ ਠੀਕ ਆ, ਭੁੱਖ ਤਾਂ ਮੈਨੂੰ ਵੀ ਲੱਗੀ, ਚੱਲ ਠਹਿਰ ਕੇ ਖਾਣੇ ਆਇਆ ਤੇ ਦੇਖਦੇ ਆਹੋ, ਚੱਲ ਕੋਈ ਨੀ।
ਆਹੋ, ਆਇਆ ਤੇ ਖਾਣੇ ਉਹਨਾਂ ਦੇ। ਇੱਕ ਤੁਹਾਨੂੰ ਮੈਂ ਗੱਲ ਦੱਸਾਂ?
ਹਾਂ।
ਇੱਕ ਤਜਰਬਾ ਉਹ ਕੀਤਾ, ਦੇਖਿਓ ਤੁਸੀਂ।
ਅੱਛਾ।
ਆਣ ਦਿਓ ਤੁਸੀਂ ਨਿਆਣਿਆਂ ਨੂੰ, ਫੇਰ ਤੁਹਾਨੂੰ ਮੈਂ ਦਿਖਾਨੀ ਆ।
ਅੱਛਾ।
ਆਹੋ।
ਚੱਲ ਕੋਈ ਨੀ, ਇਹ ਵੀ ਦੇਖ ਲੈਂਦੇ ਆ ਅੱਜ ਤਜਰਬਾ ਇਹਨਾਂ ਦਾ, ਬੱਚਿਆਂ ਦਾ।
ਆਹੋ, ਦੇਖਿਓ, ਕੋਈ ਨੀ, ਆ ਜਾਣਾ ਨਿਆਣਿਆਂ ਨੇ। ਲੈ, ਆ ਗਏ ਨਿਆਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ, ਆ ਗਏ?
ਆ ਜਾਓ, ਬੈਠੋ।
ਬਹਿ ਜਾ ਪੁੱਤ।
ਵਧੀਆ ਹੋਈ ਪੜ੍ਹਾਈ?
ਹਾਂਜੀ।
ਅੱਛਾ, ਠੀਕ ਆ।
ਆਹੋ, ਸਹੀ ਗੱਲ।
ਚਲ ਆ ਜਾ, ਪਾਣੀ ਪੀ ਕੇ ਆਈਏ।
ਅਮਰਜੀਤ।
ਹਾਂਜੀ।
ਦੇਖ ਲੈ, ਮੈਂ ਕਿਹਾ ਕੁੜੀਆਂ ਨੇ ਜਿੱਥੇ ਬੈਗ ਰੱਖਣੇ ਸੀ, ਬੈਗ ਰੱਖਤੇ। ਠੀਕ ਆ, ਕਿਤਾਬਾਂ ਜਿੱਥੇ ਰੱਖਣੇ ਉੱਥੇ ਰੱਖ ਦਿੱਤੀਆਂ, ਬੂਟ ਖੋਲ੍ਹ ਕੇ ਉੱਧਰ ਰੱਖ ਦਿੱਤੇ। ਆਪਣੇ ਆਪ ਹੀ ਨਾ ਪਾਣੀ ਵੀ ਆਪੇ ਪੀਤਾ।
ਆਹੋ, ਦੇਖਿਆ, ਇਹੀ ਤਾਂ ਤੁਹਾਨੂੰ ਮੈਂ ਦਿਖਾਉਣਾ ਚਾਹੁੰਦੀ ਸੀਗੀ।
ਸੰਸਕਾਰ ਆ ਬਈ ਮਾਂ ਪਿਓ ਦੇ ਵਧੀਆ ਦਿੱਤੇ ਹੋਏ ਆ।
ਨਹੀਂ, ਵਧੀਆ ਉਹ ਦੱਸਦੇ ਆ ਭਾਜੀ ਹੁਣੀ, ਭਾਬੀ, ਤਾਂ ਹੀ ਨਿਆਣੇ ਇੰਨੇ ਵਧੀਆ ਦੂਸਰਾ ਕਰਦੇ, ਆਪਣੇ ਕੰਮ ਸਾਰੇ ਕਰਦੇ ਆ।
ਦੇਖ ਲਾ, ਬੱਚਿਆਂ ਨੂੰ ਚਾਹੀਦਾ, ਇੰਨਾ ਕੁ ਤਾਂ ਦੱਸਣਾ ਚਾਹੀਦਾ ਬੱਚਿਆਂ ਨੂੰ।
ਸਹੀ ਗੱਲ ਆ, ਹੋਰ ਕੀ।
ਆਪਾਂ ਨੂੰ ਸੱਦ ਲਿਆ ਉਹਨੇ। ਦੇਖ ਲਾ, ਬੱਚਿਆਂ ਦੇ ਕੋਲ ਆਪਾਂ ਰਹਿੰਦੇ ਹਾਂ, ਬਾਕੀ ਨਾ ਉਹਨਾਂ ਨੂੰ ਕਦੇ ਆਪਾਂ ਕੁਛ ਕਿਹਾ। ਕੰਮ ਨੂੰ ਆਪਣਾ ਪਾਣੀ, ਰੋਟੀ ਪਾਣੀ ਖਾਣੀ ਆ, ਪਾਣੀ ਆਪ ਰੱਖਦੀਆਂ ਕੋਲ।
ਆਹੋ, 4-5 ਦਿਨ ਹੋ ਗਏ ਆਪਾਂ ਨੂੰ ਦੇਖਦਿਆਂ ਨੂੰ।
ਹਾਂ।
ਮੈਨੂੰ ਤਾਂ ਲੱਗਦਾ ਚਾਹ ਚੂਹ ਵੀ ਬਣਾ ਲੈਂਦੀਆਂ ਹੋਣੀਆਂ ਆ ਨਾ ਕੁੜੀਆਂ।
ਲੱਗਦਾ ਮੈਨੂੰ।
ਆਹੋ।
ਦੇਖ ਲਾ ਅਮਰਜੀਤ, ਕਿੰਨੇ ਸੰਸਕਾਰ ਵਧੀਆ ਦਿੱਤੇ ਹੋ, ਹੈਂ?
ਹਾਂਜੀ।
ਦੇਖ ਲਾ, ਸਾਡੇ ਕੁੜੀ ਆ ਭਾਈ ਦੀ, ਉਹ ਕੰਮ ਹੀ ਨਹੀਂ ਕਰਦੀ।
ਆਹੋ।
ਨਾ ਕੰਮ, ਨਾ ਕੋਈ ਆਉਂਦਾ, ਨਾ ਕੋਈ
ਉਹ ਤਾਂ ਨਾਲੇ ਐਡੀ ਵੱਡੀ ਹੋ ਗਈ, 14-15 ਸਾਲਾਂ ਦੀ।
ਹੋਰ ਕਿਆ।
ਇਹ ਤਾਂ ਹੁਣ ਜੇ ਨਿਆਣੇ ਨੂੰ ਜਿੱਦਾਂ ਦੀ ਆਪਾਂ ਅਕਲ ਦੇਣੀ, ਉਦਾਂ ਦੀ ਆਣੀ ਆ।
ਉਦਾਂ ਦੀ ਆਉਣੀ ਆ, ਸਹੀ ਗੱਲ ਆ।
ਹਾਂ, ਉਹਨੂੰ ਵੀ ਕਿਹਾ ਕਰੋ ਤੁਸੀਂ ਵੀ ਕੰਮ ਕੁੰਮ ਨਿਆਣਿਆਂ ਨੂੰ ਦੱਸਿਆ ਕਰੇ ਕੁਛ।
ਕੋਈ ਨਹੀਂ, ਦੱਸਦੇ ਆ ਉਹਨੂੰ। ਦੇਖ ਲਾ, ਬੱਚੇ ਸਾਰਾ ਕੰਮ ਕਰਦੇ ਆ, ਉਹਨੂੰ ਆਉਂਦਾ ਹੀ ਕੁਛ ਨਾ ਗਾ। ਬੈਠੀ ਗੱਲਾਂ ਹੀ ਕਰੀ ਜਾਊਗੀ।
ਜਿੱਥੇ ਦੇਖਦੇ ਆ ਡਰੈਸਾਂ ਖੋਲ੍ਹ ਕੇ ਸੁੱਟ ਦਿੰਦੇ ਆ, ਜਰਾਬਾਂ ਸੁੱਟ ਦਿੰਦੇ।
ਮੁੰਡੇ ਦਾ ਵੀ ਇਹੀ ਹਾਲ ਆ ਕੰਜਰ ਦਾ।
ਆਹੋ, ਆਹੋ, ਬੈਗ ਦੇਖਦੇ ਆ ਤਾਂ ਚੱਕ ਚੱਕ ਕੇ ਮਾਰਦੇ ਆ।
ਦੇਖ ਲਾ, ਵਧੀਆ ਪਰਵਰਿਸ਼, ਵਧੀਆ ਸੰਸਕਾਰ ਦਿੱਤੇ ਹੋ ਆ।
ਸਹੀ ਗੱਲ ਆ। ਇਹ ਤਾਂ ਨਿਆਣੇ ਨੂੰ ਦੱਸਣਾ ਪੈਂਦਾ, ਜਿੱਦਾਂ ਦੀ ਆਪਾਂ ਨਿਆਣੇ ਨੂੰ ਦੱਸਾਂਗੇ, ਉਦਾਂ ਦੇ ਨਿਆਣੇ ਫੇਰ ਸਮਝ ਲੈਂਦੇ।
ਹਾਂ, ਰੋਟੀ ਰੂਟੀ ਦਾ ਪੁੱਛ ਨਿਆਣਿਆਂ ਨੂੰ।
ਆਹੋ, ਚਲੋ ਮੈਂ ਪਾਨੀ ਆ ਰੋਟੀ।
ਆਹੋ, ਬਣਾ।
ਆਹੋ।
ਅਮਰਜੀਤ।
ਹਾਂਜੀ।
ਕਿੱਦਾਂ, ਚੱਕਰ ਚੁੱਕਰ ਹਟੇ ਨਹੀਂ ਠੀਕ ਤੇਰੇ?
ਨਹੀਂ, ਹਜੇ ਨਹੀਂ ਠੀਕ, ਨਹੀਂ ਮੇਰੀ ਸਿਹਤ ਹਜੇ।
ਦੱਸ, ਉਹ ਕੁੜੀਆਂ ਨੇ ਆਉਣਾ ਟਿਊਸ਼ਨ ਤੇ, ਫਿਰ ਉਹਨਾਂ ਨੂੰ ਰੋਟੀ ਪਾਣੀ ਵੀ ਦੇਣਾ ਆ।
ਰੋਟੀ ਪਾਣੀ ਦਾ ਹੁਣ ਤੁਸੀਂ ਦੇਖ ਲਓ।
ਹੈਂ?
ਦੇਖ ਲਓ ਤੁਸੀਂ।
ਦੇਖ ਲਓ। ਤੂੰ ਉੱਠ ਖੜ੍ਹ ਮਾੜਾ ਜਿਹਾ, ਗੋਲੀ ਗੋਲੀ ਖਾ ਕੇ ਦੇ ਰੋਟੀ ਬਣਾ ਕੇ, ਬੱਚਿਆਂ ਨੂੰ, ਆਉਣੇ ਵਾਲੇ ਹੀ ਆ। ਹੈਂ?
ਮੇਰੇ ਕੋਲ ਨਹੀਂ ਉੱਠ ਹੁੰਦਾ ਹੈਗਾ ਹਜੇ।
ਦੱਸ, ਤੇ ਉਹਨਾਂ ਦਾ ਕਿੱਦਾਂ ਹੋਊ ਬੱਚਿਆਂ ਦਾ?
ਤੁਸੀਂ ਮਾੜੀ ਜਿਹੀ ਦੇਖੋ ਕੁਛ, ਬਣਾ ਲਓ ਦਲੀਆ ਦੁਲੀਆ ਦੇ।
ਚੱਲ ਠੀਕ ਆ, ਦੇਖਦਾ ਫਿਰ ਮੈਂ, ਮੈਨੂੰ ਕਿਹੜਾ ਚੱਜ ਨਾਲ ਬਣਾਉਣਾ ਆਉਂਦਾ, ਹੈਂ?
ਇਹ ਭੂਆ ਜੀ ਦਾ ਸਿਹਤ ਖਰਾਬ ਆ, ਆਪਾਂ ਕੀ ਬਣਾਈਏ? ਚੌਲ ਬਣਾਈਏ?
ਨਹੀਂ, ਆਪਾਂ ਦਲੀਆ ਬਣਾਉਂਦੇ ਆ।
ਹਾਂ, ਚੱਲ।
ਬੈਗ ਰੱਖ।
ਹਾਂ।
ਦਲੀਆ ਤਾਂ ਹੈ ਨਹੀਂ, ਚੌਲ ਬਣਾਉਣੇ ਆ।
ਹਾਂ, ਚੱਲ।
ਚੱਲ।
ਚੱਲ ਆਪਾਂ ਭੂਆ ਨੂੰ ਕੌਲੀ ਚ ਪਾ ਕੇ ਟੇਸਟ ਕਰਨੇ ਆ।
ਅਮਰਜੀਤ। ਮੈਂ ਫਿਰ ਦੇਖਦਾ ਜਾਂ ਕੋਈ ਡਬਲ ਰੋਟੀ ਜਾਂ ਬ੍ਰੈਡ ਬਰੂਡ ਲਿਆਉਣਾ, ਬੱਚਿਆਂ ਨੇ ਆ ਜਾਣਾ, ਭੁੱਖੇ ਹੋਣੇ, ਸਵੇਰ ਦੇ ਗਏ ਉਹ, ਹੈਂ?
ਆਹੋ, ਦੇਖ ਲਓ।
ਆਹੋ, ਚੱਲ ਕੋਈ ਨਹੀਂ, ਮੈਂ ਜਾ ਕੇ ਆਹੋ, ਖਿਲਾ ਆਉਂਦੇ ਆ ਬਣਾ ਕੇ ਬੱਚਿਆਂ ਨੂੰ।
ਉਹਨਾਂ ਨੂੰ ਬ੍ਰੈਡ।
ਹਾਂ, ਹਾਂ, ਬਣ ਗਈ।
ਤੂੰ ਵੀ ਹੱਥ ਤੇ ਪਾ ਕੇ ਦੇਖ ਲੈ, ਲੂਣ ਲਾਣ ਸਹੀ ਆ।
ਅੱਛਾ, ਬਸ ਠੀਕ ਆ, ਠੀਕ ਆ।
ਚੱਲ ਚੱਲੀਏ, ਭੂਆ ਜੀ ਨੂੰ ਖਿਲਾ ਕੇ ਆਈਏ।
ਚੱਲ।
ਭੂਆ ਜੀ, ਚੌਲ ਬਣਾਏ ਸੀ, ਟੇਸਟ ਕਰਕੇ ਦੇਖਿਓ।
ਅੱਛਾ, ਕਿਹਨੇ ਬਣਾਏ ਆ? ਫੁੱਫੜ ਨੇ ਤੁਹਾਡੇ ਨੇ?
ਨਹੀਂ, ਅਸੀਂ ਬਣਾਏ ਆ।
ਤੁਸੀਂ ਬਣਾਏ ਆ?
ਹਾਂਜੀ।
ਲੈ ਤਾਂ ਫੁੱਫੜ ਨਾਲੋਂ ਤਾਂ ਤੁਸੀਂ ਚੰਗੀਆਂ ਆ। ਫੁੱਫੜ ਨੂੰ ਤਾਂ ਚਾਹ ਨਹੀਂ ਬਣਾਉਣੀ ਆਉਂਦੀ ਤੁਹਾਡੇ ਨੂੰ।
لے آہ ਤਾਂ ਪੁੱਤ ਬਹੁਤ ਵਧੀਆ ਬਣਾਏ ਤੁਸੀਂ। ਬਹਿ ਜਾਓ ਪੁੱਤ, ਇੱਥੇ ਬਹਿ ਜਾਓ ਤੁਸੀਂ। ਪੁੱਤ, ਕਿਹਨੇ ਬਣਾਣੇ ਸਿਖਾਏ ਤੁਹਾਨੂੰ ਚੌਲ?
ਮੰਮਾ ਨੇ।
ਮੰਮਾ ਨੇ ਸਿਖਾਏ ਆ?
ਹਾਂਜੀ।
ਲੈ ਤਾਂ ਕਿੰਨੇ ਵਧੀਆ ਚੌਲ ਬਣਾਏ ਆ। ਉਹ ਫੁੱਫੜ ਨਾਲੋਂ ਤਾਂ ਤੁਸੀਂ ਧੀਆਂ ਚੰਗੀਆਂ, ਹਜੇ ਨਾਲੇ ਨਿੱਕੀ ਨਿੱਕੀਆਂ ਆ, ਹੈਂ। ਚੌਲ ਬਣਾਣੇ ਵੀ ਤੁਹਾਨੂੰ ਆਂਦੇ। ਹੋਰ ਕੀ ਆਂਦਾ ਬਣਾਣਾ? ਚਾਹ ਵੀ ਆਂਦੀ ਬਣਾਣੀ?
ਹਾਂਜੀ।
ਅੱਛਾ।
ਅਸੀਂ ਰੋਟੀ ਵੀ ਪਕਾ ਲੈਂਦੇ ਹਾਂ।
ਨੀ ਲੈ ਤਾਂ ਮੇਰਾ ਪੁੱਤ, ਕਿੰਨੀਆਂ ਬੀਬੀਆਂ ਧੀਆਂ ਹੈ, ਰੋਟੀਆਂ ਵੀ ਪਕਾਣੀਆਂ ਸਿਖਾਤੀਆਂ ਮੰਮੀ ਨੇ।
ਹਾਂਜੀ।
ਨਿੱਕੀਆਂ ਨਿੱਕੀਆਂ। ਚੱਲ ਵਧੀਆ, ਓਦਾਂ ਤਾਂ ਬੰਦਾ ਬਿਮਾਰ ਠਮਾਰ ਹੋ ਜਵੇ, ਨਿਆਣਾ ਬਣਾ ਲੈਂਦਾ ਆ ਰੋਟੀ ਪਾਣੀ, ਹੈ ਨਾ। ਉਹ ਵਧੀਆ ਲੈਣ ਗਿਆ, ਕਹਿੰਦਾ ਮੈਂ ਬ੍ਰੈਡ ਲੈ ਕੇ ਆਉਣਾ ਕੁੜੀਆਂ ਲਈ। ਇੰਨਾ ਨੀ ਪਤਾ ਵੀ ਕੁੜੀਆਂ ਤਾਂ ਆਪੇ ਬਣਾ ਲੈਂਦੀਆਂ ਸਾਰਾ ਕੁਛ।
ਅਮਰਜੀਤ।
ਹਾਂਜੀ।
ਆਹ ਕੀ ਲੱਗੇ ਓ ਖਾਣ?
ਮੈਂ ਚੌਲ ਖਾਨੀ ਆ।
ਅੱਛਾ ਪੁੱਤ, ਤੁਸੀਂ ਬਣਾਏ ਆ ਚੌਲ?
ਹਾਂਜੀ।
ਠੀਕ ਆ, ਹੋਰ ਕੀ ਕੀ ਆਉਂਦਾ ਆ?
ਅਸੀਂ ਚੌਲ ਵੀ ਬਣਾ ਲੈਂਦੇ ਹਾਂ, ਅਸੀਂ ਰੋਟੀ ਵੀ ਬਣਾ ਲੈਂਦੇ ਹਾਂ, ਅਸੀਂ ਝਾੜੂ ਪੋਚਾ ਵੀ ਲਾ ਲੈਂਦੇ ਹਾਂ। ਸਾਡੀ ਮੰਮਾ ਜਦੋਂ ਬਿਮਾਰ ਹੁੰਦੀ, ਅਸੀਂ ਸਾਰਾ ਕੰਮ ਖੁਦ ਕਰਦੇ ਹਾਂ, ਆਪਾਂ ਕਿਸੇ ਦੇ ਘਰ ਨਹੀਂ ਜਾਂਦੇ ਮੰਗਣ ਨੂੰ।
ਓ ਵੈਰੀ ਗੁੱਡ। ਲੈ ਵੀ ਆਹ ਤਾਂ ਬਹਿ ਜਾ।
ਗੁਆਂਢੀਆਂ ਨੂੰ ਨਹੀਂ ਕਹਿੰਦੇ ਵੀ ਰੋਟੀ ਬਣਾ ਦਿਓ ਹੁਣ। ਲੈ ਫੇਰ ਤਾਂ ਵਧੀਆ ਆ।
ਅੱਛਾ, ਝਾੜੂ ਪੋਚਾ ਵੀ ਲਾ ਲੈਂਦੇ ਆ?
ਹਾਂਜੀ।
ਉਹ ਤੁਹਾਡੀ ਪੜ੍ਹਾਈ ਤੇ ਨਹੀਂ ਅਸਰ ਪੈਂਦਾ?
ਨਹੀਂ, ਅਸੀਂ ਹਰੇਕ ਵਾਰ ਆਉਂਦੇ ਹਾਂ।
ਕਲਾਸ 'ਚ ਫਸਟ
ਅੱਛਾ।
ਲੈ ਤਾਂ ਹਰੇਕ ਪਾਸੇ ਨੂੰ ਆਲ ਰਾਊਂਡਰ ਆ ਨਾ ਕੁੜੀਆਂ, ਕਿੰਨੀਆਂ ਇੰਟੈਲੀਜੈਂਟ ਆ, ਦੇਖ ਲਾ।
ਸਹੀ ਗੱਲ ਆ।
ਪੜ੍ਹਾਈ ਵੀ ਕਰਦੀਆਂ, ਆਹੋ, ਸਾਰੇ ਕੰਮ ਵੀ ਕਰਦੀਆਂ ਆ। ਵਧੀਆ ਦੇਖ ਲਾ ਬਣਾਏ ਬੱਚੇ, ਹੈ ਨਾ।
ਬਹੁਤ ਵਧੀਆ ਪੁੱਤ, ਬਹੁਤ ਵਧੀਆ। ਚਾਹੀਦਾ ਵੀ ਏਦਾਂ ਹੀ ਆ।
ਸਹੀ ਗੱਲ ਆ।
ਬੱਚਿਆਂ ਨੂੰ ਸਾਰੇ ਕੰਮ ਦੱਸਣੇ ਚਾਹੀਦੇ ਆ। ਸਹੀ ਆ।
ਕੀ ਹੋਇਆ ਭੈਣ ਜੀ?
ਉਹ ਸਿਹਤ ਜਿਹੀ ਖਰਾਬ ਹੋ ਗਈ ਭਾਬੀ ਮੇਰੀ।
ਦੱਸ। ਆਹੋ, ਮੈਂ ਕਿਹਾ ਸਿਰ ਪੱਟੀ ਬੰਨ੍ਹੀ ਹੋਈ ਆ।
ਆਹੋ।
ਭਾਜੀ ਹੁਣੀ ਕਿੱਥੇ ਗਏ?
ਉਹ ਆਉਂਦੇ ਆ।
ਅੱਛਾ, ਤੁਸੀਂ ਤਾਂ ਕੱਲ੍ਹ ਨੂੰ ਆਉਣਾ ਸੀਗਾ, ਅੱਜ ਕਿੱਦਾਂ ਐਡੀ ਛੇਤੀ?
ਓ ਬੱਲੇ ਬੱਲੇ, ਕਿੱਦਾਂ ਪੁੱਤ?
ਲੈ ਦੇਖ ਲਓ, ਮਾਂ ਨਾਲ ਨਹੀਂ, ਪਾਪਾ ਨਾਲ ਆ ਜ਼ਿਆਦਾ।
ਏਦਾਂ ਹੀ ਆ ਕਿ
ਹੋਰ।
ਚਲੋ।
ਤੇਰੀਆਂ ਲਾਡਲੀਆਂ ਧੀਆਂ ਹੁੰਦੀਆਂ।
ਠੀਕ ਹੈ ਜੀ।
ਹਾਂ, ਹਾਂ, ਲੈ ਬੱਚੇ ਤਾਂ ਗਏ।
ਠੀਕ ਆ, ਤੰਗ ਤਾਂ ਨਹੀਂ ਕੀਤਾ?
ਨਾ, ਨਾ, ਲੈ ਬੱਚੇ ਭਰਾਵਾ ਤੰਗ ਵਾਲੇ ਨਹੀਂ ਹੈਗੇ।
ਹਾਂ।
ਲੈ ਬੱਚਿਆਂ ਨੂੰ ਸੰਸਕਾਰ ਹੀ ਬਹੁਤ ਵਧੀਆ ਦਿੱਤੇ ਤੁਸੀਂ।
ਇਹ ਤਾਂ ਇੰਨੇ ਐਕਟਿਵ ਆ, ਪੁੱਛੋ ਹੀ ਨਾ ਤੁਸੀਂ ਭਾਜੀ।
ਅੱਛਾ।
ਲੈ ਹੋਰ ਕਿਆ।
ਆ ਮੈਂ ਬਿਮਾਰ ਹੋ ਗਈ, ਦੇਖ ਲਓ, ਇਹ ਦੁਕਾਨਾਂ ਤੇ ਤੁਰੇ ਫਿਰਦੇ, ਕਹਿੰਦੇ ਮੈਂ ਬ੍ਰੈਡ ਲੈ ਕੇ ਆਵਾਂ, ਕੁੜੀਆਂ ਨੇ ਸੁਣ ਲਿਆ।
ਅੱਛਾ।
ਤੇ ਕੁੜੀਆਂ ਨੇ ਮੈਨੂੰ ਚੌਲ ਬਣਾ ਕੇ ਦੇ ਦਿੱਤੇ, ਇਹ ਦੇਖਣ ਕਹਿੰਦੇ ਤੂੰ ਕੀ ਖਾਣ ਲੱਗੀ ਆ?
ਲਾਲਾ ਦੁਕਾਨ ਬੰਦ ਕਰਕੇ ਸ਼ਹਿਰ ਨੂੰ ਚੱਲ ਗਿਆ। ਮੈਂ ਕਿਹਾ ਚੱਲ ਮੁੜ ਕੇ ਆਉਣਾ, ਜਦੋਂ ਆ ਕੇ ਦੇਖਿਆ ਚੌਲ ਲੱਗੀਆਂ ਖਾਣ ਲੱਗੀ।
ਕੁੜੀਆਂ ਨੇ ਚੌਲ ਬਹੁਤ ਵਧੀਆ ਭਾਬੀ ਬਣਾਏ ਨਹੀਂ ਤਾਂ।
ਨਹੀਂ, ਬਣਾ ਲੈਂਦੀ ਸਾਰਾ ਕੁਝ।
ਏਦਾਂ ਨਹੀਂ, ਸਾਡੇ ਕਿਤੇ ਬਿਮਾਰ ਠਮਾਰ ਹੋ ਜਾਵੇ, ਮਤਲਬ ਇਹ ਨਹੀਂ ਅਸੀਂ ਇਸ ਕੰਮ ਨੂੰ ਟ੍ਰੇਨਡ ਕੀਤੀਆਂ ਆ।
ਹਾਂ, ਵਧੀਆ।
ਲਾਹੌਰ ਦੇ ਉਹ ਤਾਂ ਏਦਾਂ ਵੀ ਸਕੂਲੋਂ ਆਊ, ਵਰਦੀ ਜਿੱਥੇ ਹੈਗੀ ਆ, ਆਪਣੇ ਉੱਥੇ ਲਾਹ ਕੇ ਟੰਗਦੀ ਆ, ਜਿੱਥੇ ਜੁੱਤੀ ਆ,
ਹੋਰ ਕਿਆ।
ਏਦਾਂ ਹੀ ਆ ਭਰਾਵਾ, ਦੇਖਦੇ ਸੀ ਅਸੀਂ।
دیکھدے رہے آ۔
ਸਾਡੇ ਬੱਚੇ ਆ, ਭਾਜੀ ਦੇ ਨਿਆਣੇ, ਉਹ ਵੀ ਏਦਾਂ ਈ ਆ। ਉਹ ਕੁੜੀ ਸਾਡੀ ਭੈਣ ਦੇ ਆ ਨਿਆਣੇ, ਉਹ ਵੀ ਏਦਾਂ ਈ ਆ, ਉਹਨੂੰ ਵੀ ਨੀ ਕੋਈ ਹੈਗੀ।
ਉਹ ਸਿਖਾ ਲੈਣਾ ਚਾਹੀਦਾ ਤਾਂ ਮਾਂ ਬਾਪ ਨੂੰ ਚਾਹੀਦਾ ਆ।
ਮੁੰਡਾ ਬਾਹਰ ਖੇਲਦਾ ਰਹਿੰਦਾ, ਕੋਈ ਪੁੱਛਦਾ
ਨਿਆਣੇ ਜਿੱਥੇ ਦੇਖਦੇ ਨਹੀਂ ਤਾਂ ਵਰਦੀਆਂ ਖੋਲ੍ਹ
ਉਹ ਅਸੀਂ ਪਤਾ ਕੀ ਗੱਲ ਆ, ਅਸੀਂ ਜਦੋਂ ਛੋਟੇ ਛੋਟੇ ਸੀ, ਅਸੀਂ ਇਹੀ ਸਿੱਖਿਆ। ਕਈ ਵਾਰੀ ਸਾਡੀ ਮੰਮੀ ਕਿਤੇ ਚੱਲ ਜਾਂਦੀ ਸੀ ਤੇ ਕਦੀ ਕਿਸੇ ਦੇ ਹੱਥਾਂ ਨੂੰ ਦੇਖਣਾ, ਕਦੀ ਕਿਸੇ ਦੇ ਹੱਥਾਂ ਨੂੰ ਦੇਖਣਾ।
ਹਾਂਜੀ।
ਅਸੀਂ ਤਾਂ ਟ੍ਰੇਨਡ ਕੀਤੇ ਹੋਏ, ਜਿੱਥੇ ਮਰਜ਼ੀ ਅਸੀਂ ਘੁੰਮੀ ਜਾਈਏ।
ਨਾ, ਵਧੀਆ ਗੱਲ ਆ।
ਕਦੀ ਨੀ ਮਤਲਬ ਹੈਗਾ ਕਿਸੇ ਦੇ ਘਰ ਨੂੰ ਝਾਕਦੀਆਂ ਵੀ ਨੀ। ਆਪਣੀ ਬਣਾ ਕੇ, ਜੇ ਮੈਗੀ ਦਿਲ ਕੀਤਾ ਮੈਗੀ ਖਾ ਲਈ, ਦਿਲ ਕੀਤਾ ਚੌਲ, ਦਲੀਆ, ਚਾਹ। ਭਰਾਵਾ, ਉਹ ਵੱਡੀ ਤਾਂ ਗੋਭੀ ਸਬਜ਼ੀ ਵੀ ਬਣਾ ਲੈਂਦੀ ਆ।
ਹਾਂ, ਦੱਸਦੀ ਸੀ, ਕਹਿੰਦੀ ਮੈਂ ਸਭ ਕੁਛ ਆਉਂਦਾ ਮੈਨੂੰ। ਮੈਂ ਕਿਹਾ ਅੱਛਾ।
ਉਹ ਝਾੜੂ ਪੋਚਾ ਉਹ ਲਾਉਂਦੀ ਆ ਸਵੇਰ ਨੂੰ।
ਨਾ, ਸਾਰਾ ਕੰਮ ਕਰਕੇ ਜਾਂਦੀ ਆ।
ਨਾ, ਨਾ, ਉਹ ਪੋਚਾ ਉਹ ਲਾ ਕੇ ਜਾਂਦੀ ਆ।
ਵਧੀਆ।
ਕਈ ਵਾਰੀ ਹੁੰਦਾ ਵੀ ਨਾ ਲਾਉਣ।
ਨਹੀਂ, ਨਹੀਂ, ਕੰਮ ਕਰਕੇ ਜਾਂਦੀ ਆ ਆਪਣੇ।
ਪੜ੍ਹਾਈ ਨੂੰ ਦੇਖ ਲਾ, ਪੜ੍ਹਾਈ ਨੂੰ ਵੀ ਅਸੀਂ ਤਾਂ ਕਈ ਵਾਰੀ ਕਹੀਦਾ ਅਸਰ।
ਪੜ੍ਹਾਈ ਵੀ ਵਧੀਆ ਕਰਦੀ ਆ।
ਹਾਂ, ਪੜ੍ਹਾਈ ਨੂੰ ਵੀ ਚੰਡ ਕੇ ਰੱਖਿਆ ਹੋਇਆ ਵਾ ਵੀ ਪੜ੍ਹਨਾ ਵੀ ਆ, ਸਭ ਕੁਝ ਜ਼ਰੂਰੀ ਆ।
ਮਰਜ਼ੀ ਮੋਲਡ ਕਰ ਲਓ।
ਸਹੀ ਗੱਲ ਆ।
ਜਿਹੜਾ ਮਾਪਿਆਂ ਦਾ ਰੋਲ ਸਕੂਲ ਵਾਲਿਆਂ ਦਾ ਤਾਂ ਹੈਗਾ, ਪਰ ਮਾਪਿਆਂ ਦਾ ਵੱਡਾ ਰੋਲ ਆ।
ਮਾਪਿਆਂ ਦਾ ਵੱਡਾ ਰੋਲ ਆ, ਸਹੀ ਗੱਲ।
ਇਹ ਤਾਂ ਮੈਂ ਦੇਖਦਾ ਕਿ ਕਿਸੇ ਦੇ ਤੇ ਮਾਂ ਪਿਓ ਚੱਲ ਜਾਂਦੇ ਆ ਗੁਆਂਢੀ ਦੇ, ਨਿਆਣੇ ਬਾਹਰ ਤਰਸਦੇ ਫਿਰਦੇ ਆ। ਕਦੀ ਆਪਾਂ ਨੂੰ ਇਸ ਗੱਲ ਦਾ ਫਿਕਰ ਨਹੀਂ।
ਨਹੀਂ, ਇਹ ਤਾਂ ਠੀਕ ਆ।
ਤੇ ਖੇਡਣ ਵੀ ਨਹੀਂ ਜਾਣਾ ਕਿਸੇ ਦੇ ਘਰ, ਬਾਅਦ ਉੱਤੇ ਛੱਤ ਤੇ, ਆਹੋ, ਜਾਂ ਸਾਡੇ ਗੁਆਂਢੀ ਆ, ਉਹਨਾਂ ਦੀ ਛੱਤ ਤੇ ਜਾ ਕੇ ਬਸ।
5-4 ਦਿਨ ਹੋ ਗਏ ਸਾਨੂੰ ਇਹ ਦੇਖਿਆ, ਕਦੇ ਬਾਹਰ ਵੀ ਨਹੀਂ ਖੜੀਆਂ ਵੀ ਨਹੀਂ ਹੋਈਆਂ ਕਦੇ।
ਉਹ ਛੱਤ ਤੇ ਜੇ ਉਹ ਉਹਨਾਂ ਦੇ ਆ ਜਾਂਦੇ ਨਿਆਣੇ, ਉਹਨਾਂ ਨਾਲ ਕੋਠੇ ਤੇ ਚੜ੍ਹ ਜਾਂਦੇ ਆ।
ਬਸ, ਬਸ। ਕਿਸੇ ਦੇ ਨਹੀਂ ਗਈਆਂ, ਘਰੇ ਰਹੀਆਂ।
ਨਹੀਂ, ਏਦਾਂ ਦੀ।
ਹੁਣ ਅੱਛਾ।
ਆਹ ਲਓ ਪਾਣੀ।
ਵਾਹ ਬਈ ਵਾਹ।
ਦੇਖ ਲਾ।
ਬਹਿ ਜਾ ਬਹਿ ਜਾ ਕੀਤੀ ਪਈ ਆ ਬੱਚਿਆਂ ਨੇ।
ਹੋਰ ਟ੍ਰੇਨਡ ਕੀਤੇ ਹੋਏ ਆ ਨਿਆਣੇ ਐਨ, ਦੇਖ ਲਓ ਇਹਨਾਂ ਨੇ ਤਾਂ, ਭਾਬੀ ਹੋਣੀ ਤਾਂ। ਫਿਰ ਮੈਂ ਚਾਹ ਬਣਾਉਣੀ ਆ।
ਚਾਹ ਬਣਾ ਤੂੰ।
ਉਹ ਅਸੀਂ ਆਉਣਾ ਤਾਂ ਭਰਾਵਾ ਸਵੇਰੇ ਸੀਗਾ।
ਅੱਛਾ।
ਉਹ ਫਿਰ ਨਾਲੇ ਪਿੰਡ ਹੈ ਮੱਲਪੁਰ। ਆਹੋ। ਉਹਨੇ ਵੀ ਨਾਲ ਜਾਣਾ ਸੀ, ਉੱਥੇ ਕਰਦੇ ਨੌਕਰੀ ਇਹਦੇ ਨਾਲ ਹੀ।
ਠੀਕ ਆ।
ਉਹ ਕਹਿੰਦੇ ਸਾਡੀ ਗੱਡੀ 'ਚ ਬਹਿ ਜਾਓ, ਆਪਾਂ ਵੀ ਲਾਹਾ ਤੱਕਿਆ।
ਨਾ ਚੱਲ ਵਧੀਆ ਕੀਤਾ ਸਗੋਂ।
ਰਾਤ ਨੂੰ ਚੱਲੀਏ, ਇੱਥੇ ਆ ਗਿਆ 3:45 ਵਜੇ ਤੋਂ ਬਾਅਦ।
ਨਾ ਵਧੀਆ ਕੀਤਾ।
ਹੁਣ ਦੇਖੀ ਜਾਓ ਘਰ ਜਾ ਕੇ।
ਆ ਚੱਲ ਵਧੀਆ ਹੋਇਆ।
ਹੋਰ ਮੈਂ ਸਵੇਰ ਨੂੰ ਬੱਸ 'ਚ ਸ਼ਾਮ ਨੂੰ ਕੱਲ੍ਹ ਤੇ ਪਹੁੰਚਣਾ ਸੀ।
ਠੀਕ ਆ।
ਲਾਹੌਰ।
ਵਧੀਆ ਹੋਇਆ।
ਚਲੋ।
ਰਘਬੀਰ ਸਿੰਘ, ਹੋਰ ਗੱਲਾਂ ਦੀਆਂ ਗੱਲਾਂ, ਬੱਚੇ ਤੁਸੀਂ ਬਿਲਕੁਲ ਟ੍ਰੇਨਡ ਕੀਤੇ ਹੋਏ ਆ।
ਨਹੀਂ, ਆਪਣੇ ਕੰਮ ਆਪ।
ਹਾਂ, ਸਹੀ ਗੱਲ, ਆਪ ਹੀ ਕਰਨੇ
ਚਾਹੀਦੇ
ਅਸੀਂ ਆਪਣੀ ਜ਼ਿੰਦਗੀ ਦਾ ਇਹ ਤਜਰਬਾ ਸਿੱਖਿਆ ਕਿ ਨਹੀਂ ਤਾਂ ਭਰਾਵਾ, ਜਦੋਂ ਸਾਡੀ ਕਿਤੇ ਮੰਮੀ ਨੇ ਚੱਲ ਜਾਣਾ, ਬੜੇ ਔਖੇ ਹੋਣਾ। ਸਾਨੂੰ ਇਹਨਾਂ ਨੂੰ ਇਹ ਗੱਲ ਦਾ ਨਹੀਂ ਫਿਕਰ।
ਸਹੀ ਗੱਲ ਆ।
ਇਹ ਤਾਂ ਭਰਾਵਾ ਗੋਭੀ ਵੀ ਬਣਾ ਲੈਂਦੇ ਆ।
ਆਹੋ, ਆਹੋ।
ਇੱਕ ਦਿਨ ਸ਼ਲਗਮ ਬਣਾਏ ਬੜੇ ਵਧੀਆ ਐਨ।
ਅੱਛਾ।
ਲਾਹੌਰ। ਅਸੀਂ ਐਨ ਟ੍ਰੇਨਡ ਕੀਤੇ ਹੋਏ ਨਿਆਣੇ।
ਟਿੱਡੀਆਂ ਟਿੱਡੀਆਂ ਸਾਰੇ ਕੰਮ ਕਰਦੀਆਂ ਐ।
ਛੋਟੇ ਛੋਟੇ ਬੱਚਿਆਂ ਨੂੰ ਜੇ ਸਿਖਾਉਂਗੇ ਤਾਂ ਉਤਨੇ ਹੀ ਆਉਣੇ।
ਸਕੂਲ ਵੀ ਜਾ ਕੇ ਪਤਾ ਕਰੀਦਾ, ਸਕੂਲੋਂ ਕਹਿੰਦੇ ਪੜ੍ਹਨ ਨੂੰ ਹੁਸ਼ਿਆਰ ਆ।
ਹਾਂ, ਨਹੀਂ, ਪੜ੍ਹਨ ਨੂੰ ਹੁਸ਼ਿਆਰ ਆ, ਪੁੱਛਿਆ ਸੀ ਮੈਂ। ਕਹਿੰਦੇ ਫਸਟ ਆਉਂਦੇ ਸੀ, ਮੈਂ ਕਿਹਾ ਅੱਛਾ।
ਇਹ ਤਾਂ ਮੇਰੀ ਗੱਲ, ਮਾਪੇ ਜਿੱਧਰ ਨੂੰ ਮਰਜ਼ੀ ਲਾ ਲੈਣ ਬੱਚਿਆਂ ਨੂੰ। ਹਾਂ। ਮਾਪਿਆਂ ਤੇ ਡਿਪੈਂਡ ਕਰਦਾ।
ਮਾਪਿਆਂ ਤੇ ਹੀ ਆ, ਸਹੀ ਗੱਲ ਆ।
ਬੱਚੇ ਦਾ ਤਾਂ ਦਿਮਾਗ ਆ, ਉੱਧਰ ਨੂੰ ਲਾ ਲੈਣਾ।
ਮਾਪੇ ਕਈ ਵਾਰੀ ਆਪਸ ਵਿੱਚ ਹੀ ਲੜੀ ਜਾਂਦੇ ਆ ਤੇ ਨਿਆਣਿਆਂ ਤੇ ਅਸਰ ਤਾਂ ਉਹੀ ਪੈਣਾ।
ਅਸਰ ਉਹੀ ਪੈਂਦਾ ਨਿਆਣਿਆਂ ਤੇ, ਸਹੀ ਗੱਲ।
ٹھیک آ۔
چلو، میری گل، تسیں بھاویں منڈا ای آ، اوہناں نوں وی چاہ چوہ تاں بناؤنی گھٹو گھٹ سکھا لو کتے بندہ۔
نہیں، سکھا لاں گے، اوہنوں کہواں گے بھراوا روٹی وی سکھو تسیں۔
آہو۔
سکھا لیا کر اوہناں نوں، بچیاں نوں، اوہناں نوں، منڈے نوں وی۔
لے بئی، دیکھ لا، تیری سیوا کیتی، اوہ اج باہر آ گئی ہے۔
ہور نہیں۔
اوہدا کہ کئی بھراوا، ایتھے ساڈی تائی آ، اوہ ایہناں اک دن لڑ پئی۔ توں کہندی بھورا بھورا کڑیاں آ، کہندی ایہناں نوں لائی رکھدی آ۔
کم لائی، میں کوئی گل نہیں۔
میں کہیا نہیں تاں اوہ وی میں کہیا تے بعد جدوں ویاہ دیاں پنچایتاں تاں ہی ہوندیاں جد سکھا لینا ای کچھ نہیں۔
ہور۔
سکھا لینا ای کچھ نہیں، صحیح آ۔
کڈی کڈی کڑیاں نوں نہیں آؤندا۔
نہیں آؤندا۔
نہیں آؤندا۔
نہیں آؤندا ہیگا۔
اوہ لاڈ چ رکھدے آ، دسدے ای نہیں گے۔
دیکھو، پڑھائی ضروری، پڑھائی ولوں اسیں ایہناں ਨੂੰ کہندے نہیں، پڑھن نوں وی ہوشیار آ، گھر دے کم وی ودھیا کردیاں، بس ایہی سنسکار۔ چلو۔
ٹھیک۔
ਬੱਚਿਆਂ ਨੂੰ ਆਪਣਾ ਕੰਮ ਆਪ ਕਰਨ ਤੇ ਆਪਣੇ ਮੰਮੀ ਡੈਡੀ ਦਾ ਕਹਿਣਾ ਮੰਨਣ ਤੇ ਉਹਨਾਂ ਦੀ ਹੈਲਪ।
ہاں جی، اج دی ساڈی ویڈیو اوہناں ماپیاں نوں آ تے بچیاں نوں، چھوٹے چھوٹیاں نوں، تے ہمیشہ ای ماپیاں نوں اپیل آ وی اپنے ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਆਪਣੇ ਕੰਮ جیہڑے آ اوہ ਆਪ ਕਰਨੇ ਜ਼ਰੂਰ ਸਿਖਾਓ, تاں کہ ਬੱਚੇ ਕਿਸੇ ਤੇ ਡਿਪੈਂਡ ਨਾ ਕਰਨ। ਕਈ ਵਾਰੀ ਘਰਦਿਆਂ ਨੂੰ, ਮਾਪਿਆਂ ਨੂੰ ਕੰਮ ਪੈ ਜਾਂਦਾ ਹੈ, ਮਾਪਿਆਂ ਨੂੰ ਕਿਤੇ ਜਾਣਾ ਪੈਂਦਾ, ਬੱਚੇ ਇੰਨੇ ਕੁ ਜੋਗੇ ਤਾਂ ਹੋਣ ਵੀ ਆਪ ਆਪਣਾ ਖਾਣਾ ਬਣਾ ਕੇ ਆਪਣਾ ਢਿੱਡ ਭਰ ਸਕਣ, ਡਿਸਿਪਲਨ ਰੱਖਣ। ਜਿੱਥੇ ਯੂਨੀਫਾਰਮ ਦਾ ਉਹਨਾਂ ਨੂੰ ਟਿਕਾਣਾ ਦੱਸਿਆ ਜਾਵੇ, ਉੱਥੇ ਯੂਨੀਫਾਰਮ ਰੱਖੀ ਜਾਵੇ, ਬੈਗ ਕਿੱਥੇ ਰੱਖਣੇ ਆਪਣੇ, ਜੁੱਤੀਆਂ ਕਿੱਥੇ ਰੱਖਣੀਆਂ, ਕਿੱਥੇ ਆਪਣੀਆਂ ਜੁਰਾਬਾਂ ਰੱਖਣੀਆਂ। ਸਾਡਾ ਅੱਜ ਦਾ ਇਹੀ ਮੈਸੇਜ ਹੈ। ਜੇ ਸਾਡੀ ਅੱਜ ਦੀ ਸਟੋਰੀ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦਿਓ।